ਪ੍ਰਿੰਟ ਮੀਡੀਆ, ਤਾਂ ਜਿੰਨੇ ਵੀ ਚੈਨਲ ਜਾਂ YouTube ਚੈਨਲ ਵਾਲੇ ਨੇ, ਛੋਟੇ ਵੱਡੇ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ press conference ਬਾਰੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ। ਤਾਂ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ ਕਿ ਜਿਹੜੇ ਲੋਕਾਂ ਦਾ ਪਿਛਲੇ ਸਿਆਸੀ ਲੋਕਾਂ ਨੇ ਜਿਨ੍ਹਾਂ ਨਾਲ ਵਧੀਕੀਆਂ ਕੀਤੀਆਂ, ਉਹਨਾਂ ਦਾ ਇਨਸਾਫ ਨਹੀਂ ਮਿਲ ਸਕਿਆ, ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਜਿਹੜੇ ਉਹਨਾਂ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ, ਚਾਹੇ ਸਾਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ, ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ, ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ, ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਭੇਜਣੀ ਚਾਹੁੰਦਾ। ਤਾਂ ਕਰਕੇ ਮੈਂ ਅੱਜ ਤੁਹਾਡੇ ਅੰਮ੍ਰਿਤਸਰ 'ਚ press conference ਦੇ ਸਾਹਮਣੇ ਆਇਆ।
ਕੀ ਵਿਸ਼ਾ ਜੀ?
ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ੍ਹ ਪਰਸੋਂ ਤੋਂ ਚੱਲ ਰਿਹਾ, ਜਿਹੜਾ ਸਾਡੇ ਗੁਰਦਾਸਪੁਰ ਤੋਂ member of parliament Sukhjinder Singh Randhawa, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ੍ਹ ਇੱਕ ਪਰਸੋਂ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ੍ਹ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਛ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ, ਕਮੈਂਟ ਉਹਨੇ ਗਲਤ ਕੀਤਾ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ Aam Aadmi party ਦੀ ਸਰਕਾਰ ਨੇ ਛੇ ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਆ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ Bhagwanpuria ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ press conference ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ, ਕਾ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ, ਮੇਰੇ ਖਿਆਲ ਇਹ ਤੋਂ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ Dera Baba Nanak ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ Dera Baba Nanak 'ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ ਸਤਾਰਾਂ ਤੋਂ ਬਾਈ ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ ਸਤਾਰਾਂ ਦੇ ਵਿੱਚ ਇਹੀ Jaggu Bhagwanpuria ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ Jaggu Bhagwanpuria ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਕੋਲ ਖਤਰਾ ਬੜਾ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ, ਤਾਂ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ। ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ। ਇੱਕ ਗੱਲ ਹੋਰ ਆ, ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ, ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ, ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਪੂ ਢਿੱਲਵਾਂ ਵਾਲਾ ਸਰਪੰਚ ਮਾਰਿਆ, ਉਹ ਜਿਹੜਾ ਸਰਪੰਚ ਦਾ ਕਤਲ ਹੋਇਆ, ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ। ਮੈਂ ਅੱਜ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲ ਕਹਿਣ ਚੱਲਿਆ, ਕਹਿ ਰਿਹਾ ਕਿ ਅਗਰ ਉਹ ਪੱਪੂ ਢਿੱਲਵਾਂ ਵਾਲੇ ਦਾ ਕਤਲ ਦਾ ਨਿਚੋੜ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿਆ ਜਾਏ, ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿੱਲਵਾਂ ਦੇ, ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਪੂ ਢਿੱਲਵਾਂ ਵਾਲੇ ਨੂੰ, ਉਹਦਾ ਰਿਮਾਂਡ ਲਿਆ ਜਾਏ। ਤਾਂ ਜਿਹੜਾ ਜੱਗੂ ਭਗਵਾਨਪੁਰੀਏ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਡੀ ਭਮਰਾ, ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ, ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ, ਮੈਂ ਬੈਠਾ, ਮੈਂ ਵੇਖ ਲਾਂਗਾ ਕੀ ਹੁੰਦਾ। ਉਸ ਜਿਹੜਾ ਗੋਲਡੀ ਭਮਰਾ ਉਹਨੂੰ ਵੀ ਚੱਕਿਆ ਜਾਏ, ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ, ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਏ। ਉਹ ਬਕਣਗੇ, ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਦਰ ਦਰ ਤੇ ਠੋਕਰਾਂ ਖਾ ਰਿਹਾ, ਉਸ ਪਰਿਵਾਰ ਨੂੰ, ਉਸ ਮਾਂ ਨੂੰ ਜਿਹਦਾ ਪੁੱਤ ਗਿਆ, ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ, ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ, ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ। ਇਹ ਮੇਰਾ ਮੇਨ ਮਕਸਦ ਹੈ।
ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਇਸ ਮਾਮਲੇ ਤੇ ਦੀ ਇਨਕੁਆਇਰੀ ਵਾਸਤੇ? ਕਿਉਂਕਿ ਤੁਸੀਂ ਸਰਕਾਰ ਚੋਂ
ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ, ਪਹਿਲਾਂ ਮੈਂ ਚੈਨਲਾਂ ਦੇ ਰਾਹੀਂ ਤੁਹਾਡੇ ਕਰਦਾ, ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ, ਹੁਣ ਗੱਲ ਕਲੀਅਰ ਹੋ ਗਈ ਆ ਦੋ ਤਿੰਨ ਦਿਨ ਤੋਂ, ਤਾਂ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ। ਹੁਣ ਲਾਈਵ ਚੱਲ ਰਿਹਾ, ਸਾਰੇ ਚੈਨਲਾਂ ਨੇ ਦੇਖ ਲੈਣਾ, ਸਭ ਨੇ ਦੇਖ ਲੈਣਾ।
ਨਹੀਂ, ਰਿਮਾਂਡ ਦੀ ਕੋਸ਼ਿਸ਼ ਦਵਾਓਗੇ ਤੁਸੀਂ ਰਿਮਾਂਡ ਦੀ?
ਨਹੀਂ, ਤੁਸੀਂ ਗੱਲ ਕਰੋਗੇ? ਇੱਕ ਮਿੰਟ ਰੰਧਾਵਾ ਸਾਹਿਬ,
ਤੁਸੀਂ
ਰਿਮਾਂਡ ਦੀ ਮੰਗ ਕਰ ਰਹੇ ਹੋ
ਰੰਧਾਵਾ ਸਾਹਿਬ,
ਤੁਸੀਂ ਲਿਖ ਕੇ ਦਿਓਗੇ?
ਕਿ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿੱਤਾ ਜਾਵੇ।
ਰੰਧਾਵਾ
ਬਿਲਕੁਲ ਜੀ, ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ, ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ Jaggu Bhagwanpuria ਵੀ ਕਹੇਗਾ ਤੇ ਜਿਹੜੇ ਦੀਪ ਹੋਣੀ ਅੰਦਰ ਗਏ ਨੇ ਉਹ ਵੀ ਕਹਿਣਗੇ। ਤਾਂ ਜਿਹਦੇ ਫੋਨ ਤੋਂ ਗਿਆ, ਜਦੋਂ ਪੁਲਿਸ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਕਦੀਆਂ।
ਤੁਸੀਂ ਤੁਸੀਂ ਆਪਣੇ ਇੱਕ ਮਿੰਟ ਗਗਨ, ਇੱਕ ਮਿੰਟ।
ਰੰਧਾਵਾ ਸਾਹਿਬ, ਇੱਕ ਮਿੰਟ ਯਾਰ, ਰੰਧਾਵਾ ਸਾਹਿਬ, ਤੁਸੀਂ ਇਹ ਦੱਸਿਓ, ਤੁਹਾਡੀ ਅਹ, ਜਿਹੜੇ ਅਹ, ਤੁਹਾਡੀ ਇਲੈਕਸ਼ਨ ਹੋਈ ਸੀ, ਤੁਹਾਡੇ ਤੇ ਵੀ ਉਹ ਕਹਿੰਦੇ ਆਰੋਪ ਲੱਗਦੇ ਰਹੇ ਕਿ ਜੱਗੂ ਦੀ ਫੈਮਿਲੀ ਕੋਲੋਂ ਤੁਸੀਂ ਵੀ ਸਪੋਰਟ ਲਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ ਕਿ ਨਹੀਂ?
ਬਿਲਕੁਲ ਨਹੀਂ ਮੈਂ ਲਈ ਜੀ, ਬਿਲਕੁਲ ਨਹੀਂ ਮੈਂ ਮਦਦ ਲਈ।
ਸਾਹਮਣੇ ਦੇਖ।
ਠੀਕ ਹੈ।
ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ।
ਤੇ ਜਿਹੜੇ ਇਹ ਐਲੀਗੇਸ਼ਨ ਲਾ ਰਹੇ ਨੇ, ਜਿਹੜੇ ਇਹਨਾਂ ਵੱਲੋਂ ਐਲੀਗੇਸ਼ਨ ਲੱਗਦੇ ਨੇ ਤੁਹਾਡੀ ਤੁਹਾਡੇ ਵੱਲੋਂ ਪੁਲਿਸ
ਕਿੰਨ ਹੈ
ਕਿ ਇਲੈਕਸ਼ਨ ਦੇ ਵਿੱਚ ਮਦਦ ਲਿੱਤੀ ਗਈ ਨਾ।
ਪੜ੍ਹਾਈ ਕਰਨ ਦੇ ਆ।
ਐਲੀਗੇਸ਼ਨ ਲਾਉਣਾ ਤੁਸੀਂ ਜਿਹਦੇ ਤੇ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ, ਠੀਕ ਹੈ ਨਾ?
ਇਹਦੇ ਰੰਧਾਵਾ ਸਾਹਿਬ ਵੀ ਕਹਿ, ਐਮਪੀ ਵੀ ਕਹਿ ਸਕਦਾ ਤੁਸੀਂ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਮੈਂ ਮੈਂ ਪ੍ਰੂਫ ਦੇ ਦਵਾਂ, ਆ ਦੇਖੋ, ਠੀਕ ਹੈ ਨਾ?
ਪ੍ਰੂਫ।
ਅੱਕ ਕੀ ਕਹਿ ਰਿਹਾ ਆ ਆ ਤੁਹਾਨੂੰ ਮੈਂ ਸੁਣਾਉਣਾ ਹੁਣੇ। ਇਹ ਆ ਸੁਣੋ।
ਆ
ਦੋ ਹਜ਼ਾਰ ਸਤਾਰਾਂ ਦੇ ਤੋਂ ਬਾਅਦ ਜਦੋਂ ਆਪਣੀ ਇੱਥੇ ਅਕਾਲੀ ਦਲ ਸੀ, ਉਸ ਤੋਂ ਬਾਅਦ ਸੁੱਖੀ ਰੰਧਾਵੇ ਉਹਨਾਂ ਦੀ ਸਰਕਾਰ ਬਣੀ, ਕਾਂਗਰਸ ਬਣੀ।
ਆ ਕਰ ਲਓ, ਔਨ ਕਰ ਲਓ, ਓਏ ਸਪੀਕਰ ਔਨ ਕਰ ਲਓ। ਹੂੰ
ਉਹ ਟਾਈਮ ਸੁੱਖੀ ਨੂੰ ਪੁੱਛੋ ਵੀ ਤੇਰੇ ਨਾਲ ਜੱਗੂ ਨਹੀਂ ਸੀ ਘੁੰਮਦਾ? ਤੂੰ ਜੱਗੂ ਦੀ ਸਪੋਰਟ ਨਹੀਂ ਸੀ ਲੈਂਦਾ? ਇੰਨੇ ਮੁੰਡੇ ਸਾਡੇ ਏਰੀਏ ਦੇ ਵਿੱਚੋਂ ਜੀ, ਕਿੰਨੇ ਮੁੰਡੇ ਏਰੀਏ ਦੇ ਵਿੱਚੋਂ ਜੀ ਇੰਨੇ ਘਰਾਂ 'ਚ ਬਿਠਾ ਤੇ ਵਰਤ ਕੇ ਪਰਚੇ ਕਰਾ ਤੇ ਘਰਾਂ ਦੇ ਘਰ ਖਤਮ ਕਰ ਦਿੱਤੇ। ਸੁੱਖੀ ਦੇ ਨਾਲ ਜ਼ਰੂਰ ਸਾਡੇ ਕਨੈਕਟਡ ਹੈਗੇ ਆ। ਸੁੱਖੀ ਦੇ ਟਾਈਮ ਸਰਪੰਚੀ ਵੀ ਸਾਡੇ ਕੋਲ ਆ, ਠੀਕ ਆ। ਮਾਤਾ ਜੀ ਮੌਕੇ ਦੇ ਮੈਂਬਰ ਸੀ, ਐਸਸੀ ਸੀਟ ਸੀ, ਤਾਂ ਸਾਡਾ ਆਪਦਾ ਬੰਦਾ ਹੀ ਸਰਪੰਚ ਬਣਾਇਆ ਸੀ। ਪੁੱਛੋ ਸੁੱਖੀ ਨੂੰ, ਇਹਨੇ ਨਹੀਂ ਬਣਵਾਇਆ? ਬਿਨਾਂ ਇਲੈਕਸ਼ਨ ਦੇ ਉੱਤੋਂ ਸਾਨੂੰ ਸਰਪੰਚ ਬਣਾਇਆ ਨੇ। ਜੇ ਰੰਧਾਵਾ ਜੱਗੂ ਹੁਣਾਂ ਦੇ ਕੋਲੋਂ
ਸਵਾਲ ਇਹ ਹੈਗਾ ਕਿ ਚਲੋ ਇਹ ਆਡੀਓ ਚੱਲੀ ਹੈ, ਪਰ ਮੌਜੂਦਾ ਸਮੇਂ 'ਚ Aam Aadmi Party ਨਾਲ ਕਨੈਕਟਡ।
ਢਿੱਲੋਂ ਵਾਲਾ ਪੱਪੂ ਮਰਵਾ ਸਕਦਾ ਤੇ ਉਹ ਮੈਨੂੰ ਦੱਸੋ, ਸਾਡੀ ਮਾਤਾ ਕਿਸੇ ਕੋਲ ਨਹੀਂ ਮਰਵਾ ਸਕਦਾ?
ਬਿਲਕੁਲ ਮੇਰੇ ਨਾਲ ਕਦੀ ਕੰਟੈਕਟ
ਇਹਨੂੰ ਪੁੱਛੋ, ਗੋਲਡੀ ਭਮਰੇ ਦੇ ਉੱਤੇ ਫੋਨ ਤੇ ਫੋਨ ਤੇ ਫੋਨ ਕਰਕੇ ਇਹਨੇ ਨਹੀਂ ਮੁੰਡਿਆਂ ਨਾਲ ਗੱਲ ਕੀਤੀ ਦੀਪ ਹੁਣਾਂ ਨਾਲ ਵੀ ਢਿੱਲੋਂ ਵਾਲਾ ਪੱਪੂ ਮਾਰ ਦੋ, ਕੋਈ ਗੱਲ
ਮੈਂ ਤਾਂ ਕੋਈ ਸਰਪੰਚ ਨਹੀਂ ਬਣਾਇਆ ਇਦਾਂ। ਮੈਂ ਤਾਂ ਸਾਰੇ ਸਾਰੇ ਇਲੈਕਸ਼ਨਾਂ 'ਚ, ਮੇਰੇ ਪਿੰਡਾਂ 'ਚ ਇਲੈਕਸ਼ਨਾਂ ਹੋਈਆਂ।
ਹੁਣ ਕੌਣ
ਮੈਂ ਕਰ ਮੁੰਡੇ
ਬੰਦ ਕਰ ਦਿਓ, ਬੰਦ
ਸਰਪੰਚ ਹੈ ਉੱਥੇ?
ਦਾ ਨਾਮ ਹੈਗਾ
ਕਰ ਦਿਓ ਆਡੀਓ, ਆਡੀਓ ਬੰਦ ਕਰ
ਇਹ ਸੁਣੀਏ ਸਰ ਜੀ।
ਭਗਵਾਨਪੁਰ ਦਾ, ਮੇਰੇ ਪਿੰਡ ਦਾ ਮੇਰਾ ਵੱਡਾ ਭਾਈ ਲਾ ਲਓ ਦੇ।
ਮੈਂ ਕਿਹਾ ਹੁਣ ਕੌਣ ਸਰ ਭਗਵਾਨਪੁਰ ਦਾ ਹੁਣ ਕੌਣ ਸਰਪੰਚ ਹੈ ਜੀ?
ਹੁਣ ਜਿਹੜਾ ਸਰਪੰਚ ਹੈ, ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ, ਉਹ ਹੈਗੀ ਆ ਜੱਗੂ ਭਗਵਾਨਪੁਰੀਏ ਦੀ ਚਾਚੀ ਤੇ ਮਾਸੀ, ਉਹ ਸਰਪੰਚ ਹੈ।
ਹੂੰ ਹੂੰ ਉਹਨੂੰ ਤੁਹਾਡਾ ਕੋਈ ਸਪੋਰਟ ਨਹੀਂ?
ਇਲੈਕਸ਼ਨ ਮੇਰੀ ਕੋਈ ਸਪੋਰਟ ਨਹੀਂ ਜੀ। ਮੈਂ ਸਾਰੇ ਇਲੈਕਸ਼ਨਾਂ 'ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ 'ਚ। ਮੇਰੇ ਪਿੰਡ, ਆਪਣੇ ਪਿੰਡ 'ਚ Aam Aadmi Party ਵਾਲਿਆਂ ਨੇ ਇਲੈਕਸ਼ਨ ਲੜੀ ਆ, ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ, ਅਕਾਲੀ ਦਲ ਵਾਲਿਆਂ ਇਲੈਕਸ਼ਨ ਲੜੀ ਆ। ਮੈਂ ਆਪਣੇ ਪਿੰਡ 'ਚ, ਮੈਂ ਸਾਰੇ ਪਿੰਡਾਂ 'ਚ ਖੋਲ ਦਿੱਤੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ, ਉਹ ਇਲੈਕਸ਼ਨ ਲੜ ਸਕਦਾ।
ਇਹ ਇਹ ਹੁਣ ਕਿਹੜੀ ਪਾਰਟੀ ਤੋਂ ਗਏ ਇਹ ਜਿਹੜੇ ਜੱਗੂ ਜੱਗੂ ਮਾਸੀ ਤੇ ਉਹ ਕੀ
ਕੌਣ? ਇਹ ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ, ਇਹ ਤਾਂ ਕਿੱਧਰੋਂ ਨੇ, ਇਹ ਤਾਂ ਹੁਣ ਤੇ
ਅੱਛਾ, ਇੱਕ ਹੋਰ ਰੰਧਾਵਾ ਸਾਹਿਬ, ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗੁਰਦਾਸਪੁਰ ਜ਼ਿਲ੍ਹੇ ਸਿਚੁਏਸ਼ਨ ਆ ਰਹੀ, ਗੋਰੇ ਬਰਿਆਰ ਹੋਣਾ ਦਾ ਇੱਕ ਕਤਲ ਹੋਇਆ, ਉਸ ਤੋਂ ਬਾਅਦ ਆਹ ਤਿੰਨ ਚਾਰ ਉੱਤੇ ਹੇਠਾਂ ਹੋਏ। ਆਮ ਆਦਮੀ ਪਾਰਟੀ ਦੀ ਸਰਕਾਰ, ਛੱਡੋ ਪੋਲੀਟੀਕਲ ਕਨੈਕਸ਼ਨ ਸਾਰੇ, ਫਿਰ ਜੱਗੂ ਦੀ ਮਾਤਾ ਨੂੰ ਅਹ, ਗੋਲੀ ਜਦੋਂ ਵੱਜੀ ਉਦੋਂ ਤੁਸੀਂ ਇਹ ਲਾਅ ਐਂਡ ਆਰਡਰ the situation ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂ ਨਹੀਂ ਇਹ ਰੁਕ ਰਹੀਆਂ?
ਤੁਸੀਂ ਤੁਸੀਂ ਇੱਕ ਹੋਰ ਗੱਲ ਦੇਖੋ, ਜਿਹੜੀ ਕੱਲ ਦੀ ਕੱਲ
ਸਰਦਾਰ ਸਾਹਿਬ ਸਾਹਮਣੇ ਵੇਖੋ।
ਪਰਸੋਂ
ਇਹਨਾਂ ਨੇ ਪਰਸੋਂ ਕਿਹਾ, ਘਰ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤਿਹਗੜ੍ਹ ਗੋਲੀ ਚੱਲੀ ਆ, ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਹੈ, ਉਹ ਬੰਦਾ ਸਾਡੇ ਕੋਲ ਆਇਆ।
ਜੀ
ਤਾਂ ਸਾਡੇ ਕੋਲੋਂ ਜਾਣ ਜਦੋਂ ਸਾਡੇ ਕੋਲ ਆਇਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਹੈ। ਇਹਦਾ ਮਤਲਬ ਇਹ ਆ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤਾਂ ਡੇਢ ਘੰਟੇ ਬਾਅਦ ਗੋਲੀ ਚੱਲਦੀ ਆ। ਇਹ ਤਾਂ ਮੈਂ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿਹਨੇ ਚਲਾਈ ਆ। ਇਹਦੇ ਤੋਂ ਇੱਕ ਅੰਦਾਜ਼ਾ ਲਾ ਦਿਓ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹਦੀ ਦੁਕਾਨ ਤੇ ਤੁਹਾਡੇ ਕੋਲ ਬਹਿਣ ਤੋਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ, ਤਾਂ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ, ਉਹ ਫਿਰ ਕੌਣ ਚਲਾ ਗਿਆ ਜੀ? ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਕੌਣ ਚਲਾ ਗਿਆ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ, ਮੇਰੇ ਕੋਲ ਤਾਂ ਆਇਆ ਕੋਈ ਨਹੀਂ।
ਪੁਲਿਸ ਨੇ ਕੋਈ
ਪਰ Sukhjinder Randhawa,
ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ, ਮੈਂ ਰਾਤੀ ਗਿਆ ਉੱਥੇ ਵਿਜ਼ਿਟ ਕਰਕੇ ਆਇਆ, ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ। ਉਹ ਕਹਿੰਦਾ ਅਸੀਂ ਤਾਂ ਇਹਦੇ ਕੋਲ ਗਏ ਨਹੀਂ। ਉਹ ਕਹਿੰਦਾ ਮੈਂ ਤਿੰਨ ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ, ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ, ਉਹਦੇ ਕੋਲ ਰੈਂਟ ਤੇ ਸੀਗੀ, ਉਹਦੇ ਕੋਲ ਰੈਂਟ ਤੇ ਮੈਂ ਤਿੰਨ ਮਹੀਨੇ ਤੋਂ ਲਈ ਆ। ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ, ਉਹਦੇ ਭੁਲੇਖੇ 'ਚ ਕਿ ਉਹ ਬੰਦੇ ਨੇ ਦੁਕਾਨ ਪਾਈ ਤਾਂ ਮੇਰੇ ਤੇ ਫਾਇਰਿੰਗ ਹੋਈ ਆ।
ਨਹੀਂ, ਜੇ ਜੇਕਰ ਆਪਣਾ ਜੱਗੂ ਉਹਨਾਂ ਨੂੰ ਤੁਸੀਂ ਰਿਮਾਂਡ ਮਿਲਦਾ ਵਾ, ਜੇ ਆਉਂਦੇ ਦੂਜੇ ਜਿਹੜੇ ਸਾਥੀ ਆਉਂਦੇ ਆ, ਤੇ ਫਿਰ ਕੋਸ਼ਿਸ਼ ਕਰਾਓਗੇ ਰੰਧਾਵੇ ਉਹਨਾਂ ਨੂੰ ਜਾਂ ਗ੍ਰਿਫਤਾਰ ਕਰਾਉਣ ਦੀ ਕੋਸ਼ਿਸ਼ ਕਰਾਓਗੇ?
ਬਿਲਕੁਲ ਜੀ, ਤੁਹਾਡੇ ਚੈਨਲਾਂ ਦੇ ਰਾਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲਾਂ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ।
ਤੁਸੀਂ
ਨੇ ਸਰਕਾਰ ਨੂੰ ਦੱਸਿਆ ਤੁਸੀਂ?
ਤੁਸੀਂ ਗੱਲ ਜਿਹੜੀ
ਮਾਨ ਸਾਹਿਬ ਨਾਲ ਹੋਈ ਗੱਲ ਜੀ?
ਸਰਕਾਰ ਇਹੋ ਗੱਲ ਸਰਕਾਰ ਨੂੰ ਕੀਤੀ ਹੈ?
ਆ ਗੱਲ ਜਾ ਰਹੀ ਹੈ ਜੀ,
ਨਹੀਂ ਨਹੀਂ, ਇਹਦਾ ਇਹ ਤੇ ਸਾਡਾ ਜ਼ਰੀਆ, ਤੁਹਾਡੀ ਸਰਕਾਰ ਆ।
ਇਹ ਵੀ ਤੁਹਾਡਾ ਆਪਣਾ ਜਿਹੜਾ ਤੁਹਾਡਾ ਆਪਣਾ ਜਿਹੜਾ ਚੈਨਲ ਹੈ, ਤੁਸੀਂ
ਬਿਲਕੁਲ ਕਰਾਂਗਾ ਜੀ, ਬਿਲਕੁਲ। ਅਜੇ ਮੇਰੀ ਕੋਈ ਗੱਲ ਨਹੀਂ ਹੋਈ, ਮੈਂ
ਰਿਟਨ ਦੇ ਵਿੱਚ
ਤੁਸੀਂ ਰਿਟਰਨ ਤੇ ਡੀਜੀਪੀ ਨੂੰ ਤੁਸੀਂ ਲਿਖੋਗੇ ਡੀਜੀਪੀ ਨੂੰ,
ਰਿਟਰਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ। ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ,
ਡੀਜੀਪੀ ਨੂੰ ਲਿਖੋਗੇ ਕਿ ਯਾਰ ਇਨਕੁਆਇਰੀ
ਮੈਂ ਸੀਐਮ ਸਾਹਿਬ ਨੂੰ ਮਿਲਾਂਗਾ ਜੀ ਇਹਦੇ ਸਬੰਧ 'ਚ।
ਪਰ ਉਹ ਕਹਿੰਦੇ
ਸੀਐਮ।
ਆਮ ਆਦਮੀ
ਕਿ ਇਸ ਸੂਬੇ 'ਚ ਐਮਪੀ ਦਾ ਪਰਿਵਾਰ ਸੇਫ ਨਹੀਂਗਾ ਤੇ ਆਮ ਜਨਤਾ ਕਿਵੇਂ ਸੇਫ ਹੋਏਗੀ?
ਐਮਪੀ ਦਾ ਸੇਫ ਨਹੀਂ, ਮੈਂ ਐਮਐਲਏ ਆ, ਠੀਕ ਹੈ ਜੀ।
ਨਹੀਂ, ਉਹ ਆਪ ਕਹਿ ਰਹੇ, ਸੁਖਜਿੰਦਰ ਰੰਧਾਵਾ ਕਹਿ ਰਹੇ।
ਮੈਂ ਤਾਂ ਨਹੀਂ ਕਦੀ ਕਿਹਾ ਕਿ ਮੈਂ ਐਮਐਲਏ ਇੱਕ ਸੇਫ ਨਹੀਂ, ਠੀਕ ਹੈ ਨਾ। ਸੇਫਟੀ ਫਿਰ ਤਾਂ ਸਾਰੇ ਕਹਿਣਗੇ ਕੋਈ ਵੀ ਨਹੀਂ ਸੇਫ ਜੀ ਪੰਜਾਬ 'ਚ। ਮੈਨੂੰ ਤਾਂ ਨਹੀਂ ਲੱਗਦਾ ਇਹੋ ਜਿਹੀ ਪੰਜਾਬ 'ਚ ਕੋਈ ਸਥਿਤੀ ਆ ਲਾਅ ਐਂਡ ਆਰਡਰ ਨੂੰ ਦੇਖ ਕੇ।
Aam Aadmi party
ਇੱਕ ਗੱਲ ਰਿਕਾਰਡ ਜੇ, ਇੱਕ ਗੱਲ ਜੇ Dera Baba Nanak 'ਚ, ਮੈਂ ਬਾਹਰ ਦੇ ਹਲਕਿਆਂ ਦੀ ਨਹੀਂ ਗੱਲ ਕਰਦਾ, ਮੈਂ Dera Baba Nanak ਹਲਕੇ ਦੀ ਗੱਲ ਕਰਦਾ। Dera Baba Nanak ਹਲਕੇ 'ਚ ਕੋਈ ਵੀ ਅੱਜ ਕਾ ਵਾਰਦਾਤ ਕਿਸੇ ਨੇ ਕੀਤੀ ਆ, ਜਸਟ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ ਨੇ। ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਇੱਕ ਸੁਨਿਆਰੇ ਦੀ ਲੁੱਟ ਹੋਈ, ਜਿਹਦੇ ਦੁਕਾਨ ਤੋਂ ਦੁਪਹਿਰੇ ਡੇਢ ਵਜੇ ਡੱਕ ਮਾਰਿਆ ਸੀਗਾ ਉਹਨਾਂ, ਔਰ ਡੇਰੇ ਲਿਆ ਕੇ ਥਾਣੇ 'ਚੋਂ ਬੰਦੇ ਪੰਡੋਰੀ ਤੁਹਾਡੇ ਅੰਮ੍ਰਿਤਸਰ ਲਾਗੋਂ ਫੜ ਕੇ ਖੜੇ ਆ, ਤਾਂ ਪੰਡੋਰੀ ਡੇਰੇ ਥਾਣੇ 'ਚ ਦਿੱਤੇ। ਪਤਾ ਤੁਸੀਂ ਮੇਰੇ ਕਰਕੇ ਵੀ ਗਏ ਸੀਗੇ।
ਪਰ ਸਰ, ਕਾਰਨ ਕੀ ਹੈ ਨਾ, ਲੁੱਟਪਾਟ ਕਿਉਂ ਹੋ ਰਹੀ ਹੈ ਇਸ ਵੇਲੇ?
ਇੰਨਾ ਕੰਮ
ਜੋ ਗੈਂਗਸਟਰਵਾਦ ਚੱਲ ਪਿਆ, ਇਹ
ਕੰਟਰੋਲ ਕਿਉਂ ਨਹੀਂ ਹੋ ਰਿਹਾ ਸਰ?
ਕੰਟਰੋਲ ਕਿਉਂ ਨਹੀਂ ਹੋ ਰਿਹਾ ਜੀ?
ਤੁਹਾਡੀ ਸਰਕਾਰ 'ਚ ਕਿਉਂ ਚੱਲ ਰਿਹਾ?
ਕਿੱਥੇ ਲੁੱਟ ਖੋਹ ਹੋ ਰਹੀ ਹੈ? ਮੈਨੂੰ ਇੱਕ ਇੱਕ ਜਗ੍ਹਾ ਦੱਸੋ ਕਿੱਥੇ ਲੁੱਟ ਖੋਹ
ਕੋਈ ਲੁੱਟ
ਨਹੀਂ, ਲੁੱਟ ਨਹੀਂ,
ਹੋਈ ਹੈ ਜੀ?
ਖੋਹ ਨਹੀਂ ਹੋ ਰਹੀ।
ਵਾਰਦਾਤਾਂ ਵਾਰਦਾਤਾਂ ਜਿਹੜੀਆਂ ਸਰ ਹੋ ਰਹੀਆਂ
ਮੈਂ ਕਿਹਾ ਤੁਸੀਂ
ਵਾਰਦਾਤਾਂ ਜਿਹੜੀਆਂ ਹੋ ਰਹੀਆਂ
ਤੁਹਾਡੇ ਗੁਰਦਾਸਪੁਰ ਜ਼ਿਲ੍ਹੇ 'ਚ
ਵਾਰਦਾਤਾਂ ਦੱਸੋ ਨਾ, ਵਾਰਦਾਤ ਹੋਈ ਕਿੱਥੇ ਆ?
ਇੱਕ ਡੇ-
ਨਹੀਂ ਪੰਜਾਬ 'ਚ।
ਸਿਰਫ ਡਰਾ ਇੱਕ ਡਰਾਵਾ। ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਸਿਰਫ ਇੱਕ ਡਰਾਵਾ ਦਿੰਦੇ ਨੇ।
ਹੂੰ
ਤੁਰੇ ਜਾਂਦਿਆਂ ਨੂੰ ਕਿਸੇ ਦੇ ਗੇਟ 'ਚ ਛੋਟਾ ਮੋਟਾ ਖੜਾਕ ਕਰ ਗਿਆ ਤਾਂ ਲੋਕ ਸਹਿਮ ਜਾਂਦੇ ਨੇ।
ਨਹੀਂ ਨਹੀਂ, ਜਿਹੜੀ ਆ ਮੈਂ ਦੱਸਦਾ ਇੱਕ ਇੱਕ ਮਿੰਟ,
ਜਿਹੜੇ ਕਤਲ ਹੋ ਰਹੇ ਨੇ
ਜਿਹੜੇ ਕਤਲ ਹੋ ਰਹੇ
ਜਿਹੜੀ
ਸਰੇਆਮ,
ਨੇ, ਲੁੱਟ।
ਇੱਕ ਮਿੰਟ, ਜਿਹੜੇ ਘੁਮਾਣੀ ਕਤਲ ਹੋਏ ਆ,
ਕੋਈ ਇੱਕ ਕਤਲ ਦੱਸੋ ਜੀ।
ਵਕੀਲ ਤੱਕ ਨੂੰ ਗੋਲੀ ਮਾਰ ਕੇ ਮਾਰ ਗਏ ਆ ਜੰਡਿਆਲੇ ਦੇ ਵਿੱਚ, ਵਕੀਲ ਨੂੰ ਗੋਲੀਆਂ ਮਾਰਤੀਆਂ, ਕਈ ਕਤਲ ਹੋ ਗਏ।
ਜਿਹੜਾ ਘੁਮਾਣੀ ਕਤਲ ਹੋਇਆ।
ਅ- ਅਬੋਹਰ ਦੇ ਵਿੱਚ ਵਪਾਰੀ ਨੂੰ ਮਾਰ ਕੇ ਕੱਲ ਇਹ ਕੇਜਰੀਵਾਲ ਸਾਹਿਬ ਤੇ
ਹਾਂ,
ਦੇਖੋ ਜੀ, ਜਿਹੜੇ ਬੰਦੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਕਾਨੂੰਨ ਨੇ ਉਹਨੂੰ ਬਖਸ਼ਣਾ ਨਹੀਂ।
ਮਾਨ ਉੱਥੇ ਮਿਲ ਕੇ ਆਏ ਨੇ।
ਅੱਜ ਤੱਕ ਦਾ ਇਤਿਹਾਸ ਵਾ ਪੁਰਾਣਾ, ਤੁਸੀਂ ਮੇਰੇ ਤੋਂ ਸਾਰੇ ਸਿਆਣੇ ਹੋ, ਕਹਿੰਦੇ ਕਤਲ ਕਦੀ ਗੁੱਝਾ ਨਹੀਂ ਰਹਿੰਦਾ, ਕਤਲ ਕਦੀ ਛੁਪਦਾ ਨਹੀਂ। ਕਤਲ ਅੱਜ ਟਰੇਸ ਹੋ ਜੇ, ਕਤਲ ਦੋ ਮਹੀਨਿਆਂ ਨੂੰ ਟਰੇਸ ਹੋ ਜੇ, ਕਤਲ ਟਰੇਸ ਹੋਣੋਂ ਰਹਿੰਦਾ ਨਹੀਂ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਉਹ ਇੱਕ ਦਿਨ ਜ਼ਰੂਰ ਸਲਾਖਾਂ ਦੇ ਪਿੱਛੇ ਜਾਣ।
ਅੱਛਾ, ਜਿਹਨੇ ਕਮੈਂਟ ਮਾਰਿਆ ਸੀ ਉਹਦਾ ਕਿਉਂ, ਉਹਨੇ ਮਨਸ਼ਾ ਕੀ ਸੀ ਕਮੈਂਟ ਮਾਰਨ?
ਉਹ ਤਾਂ ਮੈਂ ਪਤਾ ਕੀਤਾ ਜੀ, ਉਹ ਤਾਂ ਕਹਿੰਦਾ ਇੱਕ ਦਿਮਾਗੀ ਵੀ ਥੋੜਾ ਜਿਹਾ ਇਦਾਂ ਦਾ ਕਿ ਉਹਦਾ ਫੁਕਰੀ ਜੀ ਮਾਰ ਗਿਆ।
ਹਾਂ,
ਇਹਨੂੰ ਮੈਂ ਫੁਕਰੀ ਕਹਿ ਸਕਦਾ।
ਵੈਸੇ ਰੰਧਾਵਾ ਸਾਹਿਬ, ਤੁਹਾਡੀ
ਪਰ ਉਹਨੇ ਇੰਨਾ ਡਿਟੇਲ ਨਾਲ ਲਿਖਿਆ ਕਿ ਤੈਨੂੰ ਨਹੀਂ ਛੱਡਾਂਗੇ ਤੇਰੇ, ਪਰ ਉਹਦਾ ਜੱਗੂ ਨਾਲ ਲਿੰਕ ਹੈ?
ਉਹਦਾ ਫੁਕਰੀ ਮਾਰ ਗਿਆ, ਬੇਵਕੂਫੀ ਕੀਤੀ। ਮੈਨੂੰ ਤਾਂ ਨਹੀਂ ਲੱਗਦਾ ਕੋਈ, ਬਾਕੀ ਉਹਨੂੰ ਪਤਾ ਹੋਊਗਾ ਜਾਂ ਉੱਪਰ।
ਤੁਹਾ- ਤੁਹਾਡੀ ਕੋਈ ਸਪੋਰਟ ਨਹੀਂ ਹੈ ਜੱਗੂ ਨੂੰ? ਤੁਸੀਂ ਆਮ ਆਦਮੀ ਪਾਰਟੀ ਦੀ ਵੱਲੋਂ ਇਹ ਸ਼ੋਰ ਕਰਦੇ ਕਿ ਤੁਹਾਡੀ ਕਿਸੇ ਗੈਂਗਸਟਰ ਦੇ ਨਾਲ ਤੁਹਾਡਾ ਕੋਈ ਸੰਬੰਧ?
ਭਾਈ ਸਾਹਿਬ, ਮੇਰੀ ਗੈਂਗਸਟਰ ਨਾਲ ਕਿਸੇ ਸੰਬੰਧ ਨਹੀਂ, ਮੇਰਾ ਅੱਤਵਾਦ ਨਾਲ ਕੋਈ ਸੰਬੰਧ ਨਹੀਂ। ਤੁਹਾਨੂੰ ਮੈਂ ਅੱਜ ਦੱਸ ਚੱਲਿਆ, ਜਿਹੜੇ ਲੋਕ ਇਹ ਕਹਿੰਦੇ ਨੇ, ਤੁਹਾਨੂੰ ਪਤਾ ਮੇਰੀ ਫੈਮਿਲੀ ਦੀ ਬੈਕਗ੍ਰਾਉਂਡ ਦਾ? ਮੇਰੀ ਬੈਕਗ੍ਰਾਉਂਡ ਦਾ ਪਤਾ ਨਹੀਂ ਪਤਾ ਤੁਹਾਨੂੰ?
ਦੱਸ ਦਿਓ।
ਜੀ ਦੱਸੋ।
ਮੇਰੀ ਉਹ ਬੈਕਗ੍ਰਾਉਂਡ ਹੈ, ਉੱਨੀ ਸੌ ਉਨਾਨਵੇਂ ਚ ਮੇਰੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਸੀਗੇ। ਅੱਤਵਾਦੀਆਂ ਨੇ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਮਾਰਿਆ ਉੱਨੀ ਸੌ ਉਨਾਨਵੇਂ ਚ, ਸ਼ਹੀਦ ਕੀਤਾ। ਉਦੋਂ ਇੱਕ ਸਾਲ ਬਾਅਦ ਮੇਰੇ ਫਾਦਰ ਸਾਹਿਬ ਦੇ ਚਾਚਾ ਜੀ ਵੀ ਸਰਪੰਚ ਸੀਗੇ, ਸਰਦਾਰ ਸਾਧਾ ਸਿੰਘ, ਰੱਤੇ ਪਿੰਡ ਦੇ। ਉਹਨਾਂ ਨੂੰ ਤੇ ਉਹਨਾਂ ਦੇ ਦੋ ਬੇਟਿਆਂ ਨੂੰ ਨੱਬੇ 'ਚ ਸ਼ਹੀਦ ਕੀਤਾ। ਮੇਰੇ ਪਰਿਵਾਰ ਨਾਲ ਜਿੱਡੀ ਵੱਡੀ ਸ਼ਹਾਦਤ ਸਾਡੇ ਪਰਿਵਾਰ ਨੇ ਦਿੱਤੀ ਆ, ਸਾਡੇ ਪਰਿਵਾਰ ਦਾ ਕੋਈ ਕੋਈ ਉਂਗਲ ਤਾਂ ਕਰੇ, ਖੜੀ ਕਰੇ ਕਿ ਉਹ ਇਹਨਾਂ ਲੋਕਾਂ ਦੇ ਜਿਹੜੇ ਗੱਲਾਂ ਕਰਦੇ ਨੇ ਕਿ ਅਸੀਂ ਬੜੇ ਹੈਗੇ ਆ, ਇਹਨਾਂ ਦੇ ਪੈਰਾਂ 'ਚ ਕਿਤੇ ਕੰਡਾ ਵੀ ਲੱਗਿਆ?
ਸੁੱਚਾ ਸਿੰਘ ਲੰਗਾਹ ਵੀ ਕਹਿ ਰਹੇ, ਸੁੱਚਾ ਸਿੰਘ ਲੰਗਾਹ ਵੀ ਕਹਿ ਰਿਹਾ ਵੀ ਮੰਗ ਕੀਤੀ ਆ ਵੀ।
ਲੰਗਾਹ ਹੋਣਾ ਨੇ ਵੀ ਇਹਦੇ ਪ- ਮੰਗ ਕੀਤੀ ਕਿ ਵੀ ਅਸੀਂ ਕਰ
ਬਿਲਕੁਲ ਠੀਕ ਗੱਲ ਹੈ ਜੀ। ਲੋਕਤੰਤਰ ਆ, ਲੋਕਤੰਤਰ 'ਚ ਹਰ ਇੱਕ ਦਾ ਹੱਕ ਬਣਦਾ, ਉਹ ਪ੍ਰੋਟੈਸਟ ਕਰਨ ਦਾ ਵੀ ਉਹਨਾਂ ਦਾ ਹੱਕ ਬਣਦਾ। ਉਹਨਾਂ ਮੰਗ ਰੱਖਣ ਦੀ ਜਾਇਜ਼ ਮੰਗ ਰੱਖੀ ਆ ਉਹਨਾਂ, ਜਿਹੜੀ ਲੰਗਾਹ ਸਾਹਿਬ ਨੇ ਰੱਖੀ ਹੈ।
ਪਰ ਇਹ ਗਿਲਕੋ, ਰਣਜੀਤ ਗਿਲਕੋ ਜਿਹੜੇ ਨੇ ਮੋਹਾਲੀ ਤੋਂ, ਉਹ ਆਪ ਬੀਜੇਪੀ ਸ਼ਾਮਲ ਹੁੰਦੇ ਆ, ਨਾਲ ਹੀ ਅਗਲੇ ਦਿਨ ਵਿਜੀਲੈਂਸ ਦੀ ਰੇਡ ਕਰ ਦਿੱਤੀ ਜਾਂਦੀ ਹੈ।
ਤੁਹਾਡੀ
ਦੇਖੋ ਜੀ, ਜਿਹੜੇ ਬੰਦੇ ਨੇ ਵੀ ਗਲਤ ਕੰਮ ਪੰਜਾਬ ਦੀ ਧਰਤੀ ਤੇ ਕੀਤਾ, ਉਹਨੂੰ ਕਿਸੇ ਨੂੰ ਬਖਸ਼ਣਾ ਨਹੀਂ। ਸੀਐਮ ਸਾਹਿਬ ਦਾ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਿੰਨੇ ਵੀ ਇੱਥੇ ਗੜਬੜੀ ਕੀਤੀ ਹੈ ਜਾਂ ਜਿੰਨੇ ਵੀ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਭਾਵੇਂ ਉਹ ਕਿਸੇ ਜ਼ਰੀਏ ਲੁੱਟਿਆ, ਚਾਹੇ ਉਹ ਰੀਅਲ ਸਟੇਟ 'ਚ ਰਹਿ ਕੇ ਲੁੱਟਿਆ ਹੋਵੇ, ਚਾਹੇ ਉਹਨੇ ਕਿਸੇ ਤਰੀਕੇ ਨਾਲ ਕਰਪਸ਼ਨ ਕੀਤੀ ਹੋਵੇ, ਉਹਨੂੰ ਪੰਜਾਬ ਸਰਕਾਰ ਨੇ ਕਿਸੇ ਕੀਮਤ ਨਹੀਂ ਬਖਸ਼ਣਾ।
ਰੰਧਾਵਾ ਸਾਹਿਬ, ਲਾਸਟ ਲਾਸਟ ਸਵਾਲ, ਹਾਈ ਕਮਾਂਡ ਤੋਂ ਮਿਲੋਗੇ ਤੁਸੀਂ?
ਅੱਜ ਦਾ ਜਿਹੜਾ ਅੱਜ ਦੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇਹ ਹੈ ਕਿ
ਬਿਲਕੁਲ ਜੀ, ਮਿਲੋ।
ਲਿਖਤੀ ਰੂਪ ਦੇ ਵਿੱਚ?
ਤੁਸੀਂ ਇਹ ਕਹਿੰਦੇ ਜੇ ਕਿ ਰੰਧਾ- ਅਹ ਜੱਗੂ ਨੂੰ ਰਿਮਾਂਡ ਤੇ ਲਿਆਉਣਾ ਚਾਹੀਦਾ ਤੇ ਨਾਲ ਇਹਨਾਂ ਨੂੰ ਵੀ ਅਹ, ਪੁੱਛ
ਅਰੈਸਟ ਹੋਣੀ ਚਾਹੀਦੀ ਆ।
ਜਿੰਨਾ ਚਿਰ ਜਿੰਨਾ ਚਿਰ ਆਹਮੋ ਸਾਹਮਣੇ ਬੰਦਾ ਨਾ ਹੋਵੇ, ਜਿਹੜੇ ਕਲੀਅਰ ਕੱਟ ਕਹਿ ਰਹੇ ਨੇ, ਜੇ ਉਹਦਾ ਭਰਾ ਕਲੀਅਰ ਕੱਟ ਕਹਿ ਰਿਹਾ ਕਿ ਸਾਡੇ ਕੋਲ ਇਹਨਾਂ ਮਰਵਾਇਆ, ਤਾਂ ਮਾਰਨ ਵਾਲੇ ਦੀ ਉਹਦੀ ਹਵੇਲੀ ਦੀ ਤਾਂ ਜਿਹੜਾ ਮਾਰਨ ਵਾਲਾ ਵੇਤਾ ਵਿੱਚ ਸੜਕ ਹੈ, ਐਸ ਬੰਨੇ ਉਹ ਨੇ ਤੇ ਐਸ ਬੰਨੇ ਉਹ ਨੇ ਜਿਨ੍ਹਾਂ ਨੇ ਮਾਰਿਆ। ਉਹ ਬੰਦਾ ਮੁੰਡਾ ਦੀਪ ਹੋਣੀ ਆ, ਉਹ ਵੀ ਅੰਦਰ ਨੇ। ਉਹ ਜਦੋਂ ਰਿਮਾਂਡ ਤੇ ਪੁਲਿਸ ਰਿਮਾਂਡ ਤੇ ਲੈ ਕੇ ਆਉਂਦੀ ਹੈ, ਆ ਹੋਰ ਵੀ ਬੜੇ ਕੇਸਾਂ 'ਚ ਲੈ ਕੇ ਆਉਂਦੀ ਹੈ। ਜਦੋਂ ਆਪਾਂ ਕੇਸ ਨੂੰ ਟਰੇਸ ਹੀ ਕਰਨਾ ਹੈ ਤਾਂ ਫਿਰ ਰਿਮਾਂਡ ਤੇ ਤਾਂ ਲਿਆਉਣਾ ਪਏਗਾ।
ਤੇ ਪਹਿਲਾਂ ਨਹੀਂ ਅਹ, ਗ੍ਰਿਫਤਾਰ ਕੀਤਾ ਪੁਲਿਸ ਨੇ? ਕਿੰਨੇ ਕੇਸ ਉਸ ਕੇਸ ਕਿੰਨੀਆਂ ਗ੍ਰਿਫਤਾਰ ਹੋਈਆਂ?
ਯਾਰ ਕਿਹਦੇ 'ਚ?
ਜਿਹੜੀ ਢਿਲਵਾਂ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋ।
ਦੇਖੋ ਜੀ, ਢਿੱਲਵਾਂ ਵਾਲੇ ਦੇ ਪਰਿਵਾਰ ਨਾਲ ਕਿਤੇ ਕੰਟੈਕਟ ਕਰਕੇ ਵੇਖਿਓ, ਤੁਹਾਡੇ ਚੈਨਲ ਵਾਲੇ ਜਾਇਓ ਉਹਦੇ ਘਰ, ਉਹਦੇ ਬ੍ਰਦਰ ਨੂੰ ਮਿਲ ਕੇ ਦੱਸਿਓ ਕਿ ਉਹਨਾਂ ਹਾਈ ਕੋਰਟ ਤੇ ਤਾਂ ਕਿੱਥੋਂ ਕਿੱਥੋਂ ਤੱਕ ਧੱਕੇ ਖਾਦੇ, ਸਿਰਫ ਪੋਲੀਟੀਕਲ ਪ੍ਰੈਸ਼ਰ ਕਰਕੇ, ਦਬਾਅ ਕਰਕੇ ਜਿਹੜਾ ਇਹ ਸਾਰਾ ਕੁਝ।
ਨਹੀਂ ਨਹੀਂ ਰੰਧਾਵਾ ਜੀ, ਰੰਧਾਵਾ ਜੀ ਨਹੀਂ, ਰੰਧਾਵਾ ਜੀ, ਮਾਮਲਾ ਇਹ ਆ ਵੀ ਜਿਹੜਾ ਉਹ ਅਹ, ਅਹ, ਆਪਣਾ ਜਿਹੜਾ ਫੋਨ ਗਿਆ ਵਾ, ਫੋਨ ਤੋਂ ਜਿਹੜਾ ਟਰੇਸ ਹੋਇਆ, ਉਸ ਤੋਂ ਬਾਅਦ ਹੀ ਤੁਸੀਂ ਬੋਲਣਾ ਸ਼ੁਰੂ ਹੋਇਆ। ਪਹਿਲੋਂ ਇਹ ਕਿਉਂ ਨਹੀਂ ਆਵਾਜ਼ ਉਠਾਈ ਵੀ ਵੀ ਕਿੰਨਾ ਜਿਹੜਾ ਹੈਗਾ ਵਾ ਵੀ ਰੰਧਾਵੇ ਨੂੰ?
ਯਾਰ ਜਦੋਂ ਮੈਨੂੰ ਪਤਾ ਲੱਗਾ, ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਈ, ਜਦੋਂ ਚੀਕਾਂ ਕਿਸੇ ਦੀਆਂ ਨਿਕਲੀਆਂ ਤਾਂ ਮੈਨੂੰ ਪਤਾ ਲੱਗਾ। ਮੈਂ ਹੁਣ ਦੋ ਲੱਖ ਵੋਟ ਦਾ ਕਸਟੋਡੀਅਨ ਆ Dera Baba Nanak ਹਲਕੇ ਦਾ, ਤਾਂ ਮੈਂ ਜਦੋਂ ਲੋਕਾਂ ਦੀ ਗੱਲ ਮੇਰੇ ਕੰਨਾਂ ਤੱਕ ਆਉਂਦੀ ਆ ਤਾਂ ਮੈਨੂੰ ਲੱਗਦਾ ਕਿ ਉਹ ਗੱਲ ਜਿਹੜੀ ਆ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਉਦੋਂ ਵਿਧਾਨ ਸਭਾ ਦੇ ਬਾਹਰ ਵੀ ਤੁਸੀਂ ਬੜੇ, ਜਦੋਂ ਜੱਗੂ ਦੀ ਮਾਤਾ ਦੀ ਡੈਥ ਹੋਈ, ਵਿਧਾਨ ਸਭਾ ਦੇ ਬਾਹਰ ਤੁਸੀਂ ਬੜੇ ਗੰਭੀਰ ਐਲੀਗੇਸ਼ਨ ਲਾਏ ਸੀਗੇ।
ਮੈਂ ਥੋੜੀ ਲਾਏ ਨੇ, ਪਰਿਵਾਰ ਨੇ ਲਾਏ ਨੇ।
ਜੀ,
ਉਹਦੇ 'ਚ ਮੈਂ ਕੀ ਕਿਹਾ ਉਹਦੇ 'ਚ ਫਾਲਤੂ?
ਕੀ ਕਿਹਾ ਤੁਸੀਂ ਦੱਸੋ ਕੀ ਕਹਿੰਦੇ ਹੋ ਕੇਸ?
ਤਾਂ ਪਰਿਵਾਰ ਨੇ ਕਿਹਾ।
ਪਰ ਅੱਜ ਤੁਹਾਡਾ ਕੀ ਸਟੈਂਡ ਹੈ ਕਿ ਉਹਦੀ
ਜਦੋਂ ਪਰਿਵਾਰ,
ਹਾਂ।
ਮਾਂ ਦਾ ਕਤਲ ਕਿਹਨੇ ਕੀਤਾ?
ਦੇਖੋ ਜੀ, ਘਰ ਵਾਲੇ ਕਹਿੰਦੇ ਨੇ ਮਾਂ ਮਰੀ ਆ ਜਿਨ੍ਹਾਂ ਦੀ, ਉਹ ਕਹਿੰਦੇ ਨੇ ਜਿਨ੍ਹਾਂ ਦੀ ਮਾਂ ਮਰਦੀ ਆ, ਜਿਨ੍ਹਾਂ ਦਾ ਪਿਓ ਮਰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ। ਉਹਨਾਂ ਨੇ ਬੜਾ ਕਲੀਅਰ ਕੱਟ ਕੀਤਾ ਵਾ, ਡੀਡੀਆਰ ਕੱਟੀ ਗਈ ਆ ਬਿਲਕੁਲ। ਇੱਕ ਕੱਲ ਉਹਨਾਂ ਨੇ ਉਹਨਾਂ ਦੇ ਭਰਾ ਨੇ ਬਾਹਰ ਕਹਿਤਾ ਕਿ ਅਸੀਂ ਸਾਨੂੰ ਪਤਾ ਕਿ ਇਹ ਪੋਲੀਟੀਕਲ ਲੋਕਾਂ ਦੇ ਬੜੇ ਵੱਡੇ ਹੱਥ ਹੁੰਦੇ ਨੇ, ਅਸੀਂ ਹਾਈ ਕੋਰਟ ਦਾ ਰੁਖ ਕਰ ਕਰਾਂਗੇ ਆਉਣ ਵਾਲੇ ਸਮੇਂ 'ਚ।
ਪਰ ਲਗਾਤਾਰ ਜੱਗੂ Bhagwanpuria, ਯਾਰ ਇੱਕ ਮਿੰਟ, ਜਗ੍ਹਾ ਲਗਾਤਾਰ ਜੱਗੂ ਦੇ ਗੈਂਗ ਦੇ ਜਿਹੜੇ ਬੰਦੇ ਆ, ਲਗਾਤਾਰ ਹਥਿਆਰ ਸਪਲਾਈ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਬਾਰਡਰ ਏਰੀਆ 'ਚ।
ਨਹੀਂ ਨਹੀਂ ਉਹ ਇਹ ਗੱਲ
ਲੱਗਦਾ ਕਿ ਗੈਂਗਵਾਰ ਜਿਹੜੀ ਹੈ ਦੋਨੋਂ ਪਾਸੇ ਨੂੰ ਜਿਹੜੀ ਹੈ ਜ਼ਿਆਦਾ ਫੈਲਣ ਦੀ ਆਸ਼ੰਕਾ ਹੈਗੀ ਹੈ ਤੁਹਾਨੂੰ?
ਜਿਹੜੇ ਜਿਹੜੇ ਹਥਿਆਰ ਆਉਂਦੇ ਨੇ ਕਿੱਦਾਂ ਫੜੇ ਜਾਂਦੇ ਆ? ਫੜੇ ਜਾਂਦੇ ਨਹੀਂ? ਇੱਕ ਵਾਰਦਾਤ ਕੀਤੀ ਹੈ, ਸਾਰੇ ਅਰੈਸਟ ਹੋ ਗਏ ਬੰਦੇ, ਸਾਰੇ ਹਥਿਆਰ ਫੜ ਲਏ। ਪੰਜਾਬ ਸਰਕਾਰ ਨੇ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਨਹੀਂ ਲੈਣ ਦੇਣਾ, ਇਹ ਕਿਸੇ ਨੂੰ ਭੁਲੇਖਾ ਹੋਵੇ।
ਨਹੀਂ, ਉਹ ਜੱਗੂ ਦਾ ਭਰਾ ਜਿਹੜਾ ਇਹ ਵੀ ਗੱਲ ਕਹਿਣ ਡਿਆ ਸੀ ਨਾ ਵੀ ਕਣਦਾ ਮੇਰੀ ਮਾਂ ਦਾ ਜਿਹੜਾ ਕਤਲ ਆ, ਤੇ ਉਹ ਜਿਹੜਾ ਸਾਡਾ ਜਿਹੜਾ ਪੱਤਰਕਾਰ ਸੀ ਉਹ ਗੱਲ ਨੂੰ ਥੋੜ੍ਹੀ ਜਿਹੀ ਪਲਟੀ ਜਾਂਦਾ, ਇਹ ਵੀ ਕਣਦਾ ਕਹੀ ਜਾਂਦਾ, ਇਹ ਵੀ ਕਣਦਾ ਇਹ ਉਹ ਇਲਜ਼ਾਮ ਰੰਧਾਵੇ ਤੇ ਲਾਉਣ ਡਿਆ ਸੀ।
ਪਰ ਤੁਹਾਡਾ ਪੱਤਰਕਾਰ ਉਹ ਉਸ ਤਰੀਕੇ ਨਾਲ ਉਹਨੂੰ ਕੁਐਸਚਨ ਪੁੱਟ ਅਪ ਕਰਦਾ ਹੀ ਨਹੀਂ।
ਚਲੋ ਤੁਸੀਂ ਦੱਸ ਦਿਓ ਖੁੱਲ ਕੇ ਕੌਣ ਆ,
ਤੁਸੀਂ ਦੱਸ ਦਿਓ ਨਾ ਫਿਰ, ਖੁੱਲ ਕੇ
ਠੀਕ ਨਹੀਂ?
ਤੁਸੀਂ ਦੱਸੋ,
ਦੱਸੋ ਨਾ।
ਉਹ ਤਾਂ ਉਹ ਤਾਂ ਦੱਸਣ ਹੀ ਡਿਆ ਸੀਗਾ, ਉਹਨੇ ਤਾਂ ਕਲੀਅਰ ਹੀ ਕੱਟ ਕਰਤਾ।
ਦੱਸੋ ਤੁਸੀਂ।
ਹੁਣ ਤਾਂ ਗੱਲ ਕੋਈ ਪਰਦੇ 'ਚ ਰਹਿ ਹੀ ਨਹੀਂ ਗਈ, ਹੁਣ ਤਾਂ ਸਾਰੀਆਂ ਗੱਲਾਂ, ਹੁਣ ਤਾਂ ਉਹ ਕੀ ਕਹਿੰਦੇ ਬਿੱਲੀ ਥੈਲੇ 'ਚੋਂ ਬਾਹਰ ਆ ਗਈ ਹੈ।
ਤੁਸੀਂ ਸੀਐਮ, ਗੱਲ ਹੈਗੀ ਆ, ਸੀਐਮ ਸਾਹਿਬ ਨੂੰ ਮਿਲਣ ਤੋਂ ਇਲਾਵਾ ਡੀਜੀਪੀ ਨੂੰ ਲੈਟਰ ਲਿਖੋਗੇ ਆਪਣੇ ਲੈਟਰ ਹੈਡ ਤੇ ਕਿ ਇਸ ਮਾਮਲੇ ਦੀ ਇਨਕੁਆਇਰੀ ਕੀਤੀ ਜਾਵੇ? ਕਿਉਂਕਿ ਗੱਲ ਕਰਨੀ ਤੇ
ਸਾਰਾ ਕੁਝ ਕਰਾਂਗੇ।
ਨਹੀਂ, ਖੁੱਲ ਕੇ ਗੱਲ ਕਰੋ ਨਾ।
ਰਿਟਰਨ ਦੇਣਾ ਬੜਾ ਫਰਕ ਹੈਗਾ ਇਹਨਾਂ ਚੀਜ਼ਾਂ।
ਦੇਖੋ ਜੀ, ਇਹ ਗੁਰਦੀਪ ਸਿੰਘ ਰੰਧਾਵਾ ਉਹ ਬੰਦਾ, ਠੀਕ ਨਹੀਂ, ਨਾ ਮੈਂ ਕਦੇ ਕਿਸੇ ਕੋਲ ਡਰਦਾ ਤਾਂ ਨਾ ਮੈਨੂੰ ਕਿਸੇ ਦਾ ਡਰ ਹੈ।
ਰੰਧਾਵਾ ਸਾਹਮਣੇ ਵੇਖ ਕੇ ਜੀ।
ਮੈਂ ਡਰਦਾ ਤਾਂ ਸਿਰਫ ਪਰਮਾਤਮਾ ਕੋਲ ਡਰਦਾ।
ਨਹੀਂ ਨਹੀਂ, ਲੈਟਰ ਲਿਖੋਗੇ ਨਾ ਡੀਜੀਪੀ ਨੂੰ?
ਜੇ ਗੁਰਦੀਪ ਸਿੰਘ ਐਡਾ ਡਰਨ ਵਾਲਾ ਹੁੰਦਾ ਨਾ, ਜਿਹੜੇ ਕਹਿੰਦੇ ਕਿ ਐਡਾ ਵੱਡਾ ਵੱਡਾ ਮਹਾਰਥੀ ਹੈ ਜੀ, ਇਹਦੇ ਸਾਹਮਣੇ ਕੋਈ ਖੜਦਾ ਨਹੀਂ। ਇਹ ਗੁਰਦੀਪ ਸਿੰਘ ਉਹ ਆ ਜਿਹਨੇ ਛੇ ਹਜ਼ਾਰ ਵੋਟ ਨਾਲ ਹਰਾਇਆ ਉਹਨੂੰ, ਇਹ ਉਹ ਗੁਰਦੀਪ ਸਿੰਘ ਹੈ।
ਅੱਛਾ, ਉਹਨਾਂ ਦਾ ਜਵਾਬ ਦਿਓ ਨਾ, ਤੁਸੀਂ ਚਿੱਠੀ ਲਿਖੋ।
ਨਹੀਂ ਨਹੀਂ, ਡੀਜੀਪੀ ਨੂੰ ਲੈਟਰ ਲਿਖ ਕੇ ਮੰਗ ਕਰੋਗੇ ਇਨਕੁਆਇਰੀ ਦੀ?
ਬਿਲਕੁਲ ਕਰਾਂਗਾ ਜੀ,
ਤੁਹਾਡੇ ਹਲਕੇ 'ਚ ਸੇਫ ਹੈ ਪੋਲੀਟੀਕਲ ਲੋਕ ਤੁਹਾਨੂੰ ਜਿੱਦਾਂ ਇਹ ਥ੍ਰੈਟ, ਚਲੋ ਉਹਨਾਂ ਨੇ ਕਿਹਾ ਆਈ ਹੈ, ਸੇਫ ਹੈ ਪੋਲੀਟੀਕਲ ਲੋਕ ਕਿਸੇ?
ਬਿਲਕੁਲ ਸੇਫ ਆ ਜੀ, ਬਿਲਕੁਲ ਬਿਲਕੁਲ
ਜ਼ਿੰਮੇਵਾਰੀ ਤੁਹਾਡੀ, ਸਰਕਾਰ ਦੀ ਜ਼ਿੰਮੇਵਾਰੀ, ਤੁਹਾਡੀ ਜ਼ਿੰਮੇਵਾਰੀ।
ਸਰ, ਇਹ ਇੱਕ ਮਿੰਟ, ਇੱਕ ਮਿੰਟ, ਮਾਈਕ ਲਾ ਦਿਓ, ਮਾਈਕ ਲਾ ਦਿਓ,
ਬਿਲਕੁਲ ਸੇਫ ਨੇ, ਕੋਈ ਟੈਨਸ਼ਨ ਨਹੀਂ ਸਰਕਾਰ ਦੀ।
ਬਹਿ ਜਾਓ ਨਾ।
ਇੱਕ ਮਾਈਕ ਲਗਾ, ਮਾਈਕ ਉਤਾਰ।